ਐਸਏਐਸ ਨਗਰ ਦੇ ਫੇਜ਼ 6 ਦੇ ਵਸਨੀਕ ਏਕਮ ਸਿੰਘ ਢਿੱਲੋਂ ਹੱਤਿਆ ਮਾਮਲੇ ਵਿੱਚ ਨਵਾਂ ਮੋੜ ਆ ਗਿਆ। ਮ੍ਰਿਤਕ ਏਕਮ ਦੇ ਪਰਿਵਾਰਕ ਮੈਂਬਰਾਂ ਨੇ ਉਸ ਦੀ ਪਤਨੀ ਸੀਰਤ ਕੌਰ ਤੇ ਕਈ ਸੰਗੀਨ ਇਲਜ਼ਾਮ ਲਾਏ ਨੇ। ਏਕਮ ਦੇ ਪਿਤਾ ਜਸਪਾਲ ਸਿੰਘ ਢਿੱਲੋਂ ਨੇ ਆਪਣੇ ਘਰ ਸੱਦੀ ਪ੍ਰੈਸ ਕਾਨਫਰੰਸ ਦੌਰਾਨ ਮੋਹਾਲੀ ਪੁਲਿਸ ਦੀ ਜਾਂਚ ਉੱਤੇ ਵੀ ਸਵਾਲ ਚੁੱਕੇ। ਜਸਪਾਲ ਸਿੰਘ ਢਿੱਲੋਂ ਅਨੁਸਾਰ ਮੋਹਾਲੀ ਪੁਲਿਸ ਮੁਲਜ਼ਮਾਂ ਦੀ ਮਦਦ ਕਰ ਰਹੀ ਹੈ। ਏਕਮ ਦੇ ਪਿਤਾ ਨੇ ਦੋਸ਼ ਲਾਇਆ ਕਿ ਉਸ ਦੇ ਬੇਟੇ ਦਾ ਕਤਲ ਬੁਰੀ ਤਰ੍ਹਾਂ ਕੀਤਾ ਗਿਆ। ਯਾਦ ਰਹੇ ਕਿ ਏਕਮ ਦੀ ਪਤਨੀ ਸੀਰਤ ਕੌਰ ਪੰਜਾਬ ਦੇ ਇੱਕ ਸਿਆਸੀ ਪਰਿਵਾਰ ਨਾਲ ਸੰਬੰਧ ਰੱਖਦੀ ਹੈ। ਸੀਰਤ ਦੇ ਮਾਮਾ ਅਤੇ ਸੀਨੀਅਰ ਕਾਂਗਰਸ ਆਗੂ ਤੇ ਸਰਦੂਲਗੜ੍ਹ ਤੋਂ ਸਾਬਕਾ ਵਿਧਾਇਕ ਅਜੀਤ ਇੰਦਰ ਸਿੰਘ ਮੋਹਰ ਨੇ। ਯਾਦ ਰਹੇ ਕਿ ਏਕਮ ਢਿੱਲੋਂ ਦਾ ਕਤਲ ਉਸ ਦੀ ਪਤਨੀ ਸੀਰਤ ਕੌਰ ਨੇ ਗੋਲੀ ਮਾਰ ਕੇ ਕੀਤਾ ਹੈ। ਕਤਲ ਤੋਂ ਬਾਅਦ ਉਹ ਫਰਾਰ ਹੋ ਗਈ ਸੀ, ਜਿਸ ਨੂੰ ਮੋਹਾਲੀ ਪੁਲਿਸ ਨੇ ਐਤਵਾਰ ਸ਼ਾਮੀ ਗ੍ਰਿਫਤਾਰ ਕਰ ਲਿਆ।
ਸਵੇਰੇ 10:30 ਵਜੇ ਨਾਲ ਮੈਨੂੰ ਮੇਰੇ ਇੱਕ ਫਰੈਂਡ ਦਾ ਫੋਨ ਆਇਆ ਕਿ ਇੱਦਾਂ ਇੱਦਾਂ ਜਿੱਥੇ ਤੇਰਾ ਬ੍ਰਦਰ ਕਿਰਾਏ ਤੇ ਗਿਆ ਸੀ ਤੇ ਕੋਈ ਹਾਦਸਾ ਹੋਇਆ, ਉੱਥੇ ਪਹੁੰਚੋ। ਉੱਥੇ ਜਾ ਕੇ ਦੇਖਿਆ ਤੇ ਇਹਨਾਂ ਦੀ BMW car ਸੀ। BMW car ਦੀ ਬੈਕ ਸੀਟ ਤੇ ਇੱਕ 3.5 ਫੁੱਟ ਦੇ ਬੈਗ ਦੇ ਵਿੱਚ ਮੇਰੇ ਬ੍ਰਦਰ ਦੀ ਡੈੱਡ ਬਾਡੀ ਪਾਈ ਹੋਈ ਸੀ ਤੇ ਇਹਦੀ ਵਾਈਫ ਨੂੰ ਉੱਥੇ ਕਿਸੇ ਨੇ ਡੈੱਡ ਬਾਡੀ ਰੱਖਦੇ ਦੇਖ ਲਿਆ ਤੇ ਉੱਥੋਂ ਮੌਕੇ ਤੇ ਭੱਜ ਗਈ ਹੈ ਤੇ ਉਹਨੇ ਆਪਣੀ ਪੱਪੀ ਮਾਸੀ ਹੈ ਕੋਈ ਉਹਦੀ ਤੇ ਮਾਸੜ, ਉਹ ਉਹਨੂੰ ਲੈਣ ਆਏ ਨੇ। ਤੇ ਇਹ ਮੇਰੇ ਹਿਸਾਬ ਨਾਲ ਜਿਹੜਾ ਮੈਨੂੰ ਖਦਸ਼ਾ ਹੈ, 3 ਸੈਕਟਰ ਐਮਐਲਏ ਹੋਸਟਲ ਅਰਜੀਤ ਇੰਦਰ ਸਿੰਘ ਮੋਫਰ ਦੇ ਘਰੇ ਜਾ ਸਕਦੇ ਨੇ ਜਾਂ ਕਿਤੇ ਜਾ ਸਕਦੇ ਨੇ, because ਇਹ ਦੇਖ ਲਓ ਜੀ, ਇੰਨਾ ਭਾਣਾ ਵਰਤਿਆ, ਹੱਲੇ ਤੱਕ ਕਿਸੇ ਦਾ ਉਹਨਾਂ ਦੇ ਸਹੁਰੇ ਪਰਿਵਾਰ ਵੱਲੋਂ ਸਾਨੂੰ ਇੱਕ ਫੋਨ ਵੀ ਨਹੀਂ ਆਇਆ ਪੁੱਛਣ ਲਈ ਕਿ ਕੀ ਹੋਇਆ, ਕੀ ਨਹੀਂ ਹੋਇਆ। ਗਨ ਸ਼ਾਟ ਹੈ, ਗਨ ਰਿਕਵਰ ਹੋਈ ਹੈ, ਗਨ ਇੱਕ ਮੈਗਜ਼ੀਨ ਇੱਕ ਅਲਮਾਰੀ ਚੋਂ ਰਿਕਵਰ ਹੋਈ ਹੈ, ਗਨ ਦੂਜੀ ਅਲਮਾਰੀ ਦੇ ਵਿੱਚੋਂ ਰਿਕਵਰ ਹੋਈ ਹੈ, ਇੱਕ ਬੈਗ ਦੇ ਵਿੱਚ, ਲੇਡੀਜ਼ ਬੈਗ ਜਾਂ ਕਿਸੇ ਬੈਗ ਦੇ ਵਿੱਚ ਪਾਈ ਹੋਈ ਸੀ। ਤੇ ਇਹ ਤਾਂ ਹੋ ਨਹੀਂ ਸਕਦਾ ਕਿ ਬੰਦਾ ਆਪ ਨੂੰ ਗੋਲੀ ਮਾਰ ਕੇ ਬਾਅਦ ਚ ਆਪ ਹੀ ਬੈਗ 'ਚ ਵੜ ਜੇ ਤੇ ਆਪ ਹੀ ਜਾ ਕੇ ਪਿਸਤੌਲ ਰੱਖ ਦੇਵੇ ਅਲਮਾਰੀ 'ਚ। ਇਹ ਮਰਡਰ ਕੀਤਾ ਗਿਆ ਹੈ ਜੀ। ਬਾਕੀ ਅੱਗੇ ਪੁਲਿਸ ਇਨਵੈਸਟੀਗੇਸ਼ਨ ਕਰਕੇ ਮੋਟਿਵ ਦੱਸੂਗੀ, ਮੋਟਿਵ ਦਾ ਸਾਨੂੰ ਆਈਡੀਆ ਨਹੀਂ।